ਬਾਕੀ ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਤਾਂ ਲੱਗੀ ਜਾਵੇ ਬਾਈ, ਸੱਚੀ ਗੱਲ ਤਾਂ ਮਾੜੀ ਲੱਗਦੀ ਹੁੰਦੀ ਆ। ਆਹ ਵੇਖੋ, ਇੱਧਰ ਇੱਕ ਮੋਮ ਜਾਮਾ ਪਾਇਆ ਸੀਗਾ। ਇਹ ਪਾਇਆ ਸੀ ਬਾਈ ਘੱਟੋ ਘੱਟ ਅੱਜ ਤੋਂ ਅੱਠ ਦਸ ਦਿਨ ਪਹਿਲਾਂ ਲਿਆ ਕੇ ਪਾਇਆ ਸੀ ਆਹ ਮੋਮ ਜਾਮਾ। ਤੇ ਉਹ ਦੂਜਾ ਤੁਹਾਨੂੰ ਮੈਂ ਦਿਖਾਉਣਾ ਹੈਗਾ, ਸ਼ਹਿਰੋਂ ਲਿਆਂਦਾ ਸੀਗਾ। ਤੇ ਇੱਕ ਆਹ ਪਾਇਆ ਹੈਗਾ, ਸ਼ਹਿਰੋਂ ਲਿਆ ਕੇ ਪਾਇਆ ਸੀਗਾ ਬਾਈ ਆਹ ਮੋਮ ਜਾਮਾ। ਇਹ ਪਾਇਆ ਹੈਗਾ ਕੱਲ੍ਹ ਬਾਈ। ਹੁਣ ਮੈਂ ਤੁਹਾਨੂੰ ਗੱਲ ਇੱਕ ਹੋਰ ਦੱਸਦਾ ਇਹਦੀ। ਜਿਹੜਾ ਤਾਂ ਬਾਈ ਤੁਹਾਨੂੰ ਮੈਂ ਪਹਿਲਾਂ ਦਿਖਾਇਆ ਹੈਗਾ, ਜਿਹੜਾ ਉਹ ਉੱਥੇ ਪਾਇਆ ਹੈਗਾ, ਉਹ ਤਾਂ ਬਾਈ ਲੈ ਕੇ ਆਂਦਾ ਸੀ ਅੱਜ ਤੋਂ ਜਾਣੀ ਕਿ ਵੀ ਦਸ ਬਾਰਾਂ ਦਿਨ ਪਹਿਲਾਂ ਲਿਆਂਦਾ ਸੀ ਇੱਕ ਸੌ ਚਾਲੀ ਰੁਪਈਏ ਦੇ ਹਿਸਾਬ ਨਾਲ ਕਿੱਲੋ। ਇੱਕ ਕਿੱਲੋ ਲਿਫਾਫਾ ਇੱਕ ਸੌ ਚਾਲੀ ਰੁਪਈਆ ਦਾ ਦਿੱਤਾ ਸੀਗਾ ਤੇ ਉਹ ਮੰਨ ਕੇ ਚੱਲੋ ਵੀ ਹਜ਼ਾਰ ਕੁ ਰੁਪਈਏ ਦਾ ਆਇਆ ਸੀਗਾ। ਹੁਣ ਲਿਫਾਫਾ ਬਾਈ, ਕਿਉਂਕਿ ਜੇ ਤਾਂ ਇੱਕ ਦੋ ਦਿਨਾਂ ਦਾ ਮੀਂਹ ਹੋਵੇ, ਤਿੰਨਾਂ ਦਿਨਾਂ ਦਾ ਹੋਵੇ ਤਾਂ ਚੱਲ ਆਪਣੇ ਹੈਗਾ ਸਰ ਜਾਂਦਾ ਬਾਈ। ਸਿਆਪਾ ਤਾਂ ਇਹ ਆ ਵੀ ਝੜੀ ਲੱਗੀ ਵੀ ਆ, ਵਿੱਚ ਦੀ ਦੋ ਘੰਟੇ ਹਟ ਜਾਂਦੀ ਆ, ਫੇਰ ਲੱਗ ਜਾਂਦੀ ਆ। ਕਿੰਨੇ ਦਿਨ ਹੋ ਗਿਆ ਬਾਈ, ਤੁਹਾਨੂੰ ਵੀ ਪਤਾ ਹੈਗਾ ਮੀਂਹ ਪੈਂਦੇ ਨੂੰ ਕਿੰਨੇ ਦਿਨ ਹੋ ਗਏ ਹੈਗੇ ਆ। ਠੀਕ ਆ, ਲੋਕ ਤਾਂ ਯਾਰ ਮੰਨ ਕੇ ਚੱਲੋ ਵੀ ਸੇਵਾ ਕਰੀ ਜਾਂਦੇ ਆ, ਲੋਕ ਤਾਂ ਜਾ ਜਾ ਕੇ ਸੇਵਾ ਕਰਦੇ ਆ। ਹੜ੍ਹਾਂ 'ਚ ਹੁਣ ਜਿੰਨੇ ਲੋਕ ਫਸੇ ਵੇ ਆ, ਉਹਨਾਂ ਵਾਸਤੇ ਆਪਣੇ ਲੋਕ ਪਿੰਡਾਂ ਦੇ ਵਿੱਚੋਂ, ਰਾਜਸਥਾਨ 'ਚੋਂ, ਹਰਿਆਣੇ 'ਚੋਂ ਰਾਸ਼ਨ ਲੈ ਲੈ ਕੇ ਜਾਂਦੇ ਆ ਵੀ ਚੱਲ ਯਾਰ ਆਪਣੇ ਦੇ ਵੀ ਇਹ ਟਾਈਮ ਆ ਸਕਦਾ, ਰੱਬ ਨਾ ਕਰੇ, ਤੇ ਆਪਾਂ ਹੈਲਪ ਕਰੀਏ, ਤੇ ਪੁੰਨ ਸਮਝ ਕੇ ਕਰੀ ਜਾਂਦੇ ਹੈਗੇ ਆ। ਹੁਣ ਆਪਾਂ ਲੋਕ ਤਾਂ ਕਹੀ ਜਾਂਦੇ ਆਪਾਂ ਤਾਂ ਸੇਵਾ ਕਰੀ ਜਾਂਦੇ ਆ, ਤੇ ਆਹ ਕਾਗਜ਼ਾਂ ਦੀ ਪਤਾ ਕੀ ਅੱਗ ਮਚਾਈ ਵੀ ਆ ਬਾਈ। ਉਹੀ ਕਾਗਜ਼ ਬਾਈ ਲੈ ਕੇ ਆਂਦਾ ਸੀਗਾ ਇੱਕ ਸੌ ਚਾਲੀ ਰੁਪਏ ਕਿੱਲੋ ਅੱਜ ਤੋਂ ਦਸ ਬਾਰਾਂ ਦਿਨ ਪਹਿਲਾਂ, ਤੇ ਕੱਲ੍ਹ ਲੈ ਕੇ ਆਂਦਾ ਬਾਈ ਇੱਕ ਕਾਗਜ਼ ਜਿਹੜਾ ਆਪਣੇ ਕੋਠੇ ਤੇ ਪਾਇਆ, ਇੱਧਰ ਮੈਂ ਦੂਜਾ ਦਿਖਾਇਆ ਤੁਹਾਨੂੰ ਬਾਈ, ਇੱਕ ਸੌ ਅੱਸੀ ਅੱਸੀ ਰੁਪਏ, ਦੋ ਦੋ ਸੌ ਨੂੰ ਕਿੱਲੋ ਦੇਈ ਜਾਂਦੇ ਆ ਬਾਈ। ਯਾਰ ਦੱਸੋ ਵੀ ਲੋਕ ਤਾਂ ਯਾਰ ਪਹਿਲਾਂ ਹੀ ਦੁਖੀ ਹੈਗੇ ਆ ਵੀ ਭੈਣ ਸਮਾਨ ਭਿੱਜੀ ਜਾਂਦਾ, ਜਲੂਸ ਨਿਕਲੀ ਜਾਂਦਾ ਹੈਗਾ ਲੋਕਾਂ ਦਾ ਤਾਂ। ਹੁਣ ਆਹ ਵੇਖ ਲਓ ਤੁਹਾਡੇ ਸਾਹਮਣੇ ਆ, ਲੈ ਆਹ ਵੇਖੋ ਬਾਈ, ਆਹ ਕਿੱਡੇ ਕਿੱਡੇ ਟੋਏ ਪਏ ਵੇ ਆ, ਲੈ ਤਾਂ ਤੋਂ ਚੌਂ ਚੌਂ ਕੇ ਨਾ ਟੋਏ ਵੇਖੋ ਕਿੱਡੇ ਕਿੱਡੇ ਪਏ ਆ ਤੁਹਾਡੇ ਸਾਹਮਣੇ ਹੈਗੇ ਆ। ਵੀ ਲੋਕ ਤਾਂ ਬਾਈ ਯਾਰ ਪਹਿਲਾਂ ਹੀ ਇੰਨੇ ਦੁਖੀ ਹੋਏ ਪਏ ਆ ਤੇ ਪਤੰਦਰੋਂ ਤੁਸੀਂ ਉੱਤੋਂ ਗਲ ਵੱਢਣ ਤੇ ਹੋਏ ਪਏ ਹੈਗੇ ਆ। ਮਾੜਾ ਮੋਟਾ ਤਾਂ ਧਿਆਨ ਰੱਖ ਲਿਆ ਕਰੋ। ਠੀਕ ਆ, ਮੰਨਦੇ ਆ ਇਹ ਗੱਲ ਵੀ ਦੁਕਾਨਦਾਰੀ ਆ, ਚਾਰ ਪੈਸੇ ਬਚਣੇ ਵੀ ਚਾਹੀਦੇ ਆ। ਇਹਦਾ ਮਤਲਬ ਇਹ ਥੋੜ੍ਹਾ ਹੁੰਦਾ ਯਾਰ ਵੀ ਡੂਢਾ ਡੂਢਾ ਰੇਟ ਲਾਈ ਜਾਣਾ ਜਾਂ ਦੁੱਗਣਾ ਦੁੱਗਣਾ ਰੇਟ ਲਾਈ ਜਾਣਾ ਯਾਰ ਚੀਜ਼ਾਂ ਦਾ, ਗਾਲੀ ਵੱਢੀ ਜਾਣਾ। ਹੁਣ ਇੱਕ ਤਾਂ ਜਿਹੜਾ ਹੁਣ ਮੰਨ ਕੇ ਚੱਲੋ ਵੀ ਗਰੀਬ ਬੰਦਾ, ਦਿਹਾੜੀਦਾਰ ਬੰਦਾ ਹੈਗਾ, ਪਹਿਲੀ ਗੱਲ ਤਾਂ ਉਹਦਾ ਕੰਮ ਨਹੀਂ ਚੱਲਦਾ ਕੋਈ, ਘਰੇ ਬੈਠਾ ਹੈਗਾ, ਰਹਿੰਦਾ ਖੁੰਦੀਆਂ। ਹੁਣ ਐਂ ਤਾਂ ਹੈ ਨਹੀਂ ਵੀ ਹਰ ਇੱਕ ਦੇ ਲੈਟਰ ਹੀ ਪਾਏ ਵੇ ਆ, ਜ਼ਿਆਦਾਤਰ ਤਾਂ ਗਰੀਬ ਘਰਾਂ ਦੇ ਵਿੱਚ ਟਾਇਲ ਬੱਤੇ ਹੀ ਹੁੰਦੇ ਹੈਗੇ ਆ ਬਾਈ।
ਹੁਣ ਜਿਹੜੇ ਬੰਦੇ ਦਾ ਇੱਕ ਤਾਂ ਕੰਮ ਨਹੀਂ ਚੱਲ ਰਿਹਾ ਹੈਗਾ ਪੰਦਰਾਂ ਵੀਹਾਂ ਦਿਨਾਂ ਤੋਂ, ਦੂਜਾ ਪਤੰਦਰੋਂ ਉਹਦੇ ਕੋਲ ਪੈਸਾ ਹੁਣ ਬਾਈ ਦਿਹਾੜੀ ਦੱਪੇ ਵਾਲੇ ਬੰਦੇ ਦਾ ਤਾਂ ਟਾਈਮ ਪਾਸ ਵਾਲੀ ਗੱਲ ਹੁੰਦੀ ਆ ਵੀ ਦਿਹਾੜੀ ਲਾ ਲਈ ਅਤੇ ਸਮਾਨ ਲਿਆਂਦਾ ਅਤੇ ਖਾ ਪੀ ਲਿਆ, ਦੂਜੇ ਦਿਨ ਫਿਰ ਬਸ ਐਂ ਹੀ ਚੱਲਦਾ ਕੰਮ। ਇੱਕ ਤਾਂ ਉਹ ਬੰਦੇ ਦਾ ਕੰਮ ਨਹੀਂ ਚੱਲ ਰਿਹਾ ਹੈਗਾ ਕਿੰਨੇ ਦਿਨਾਂ ਤੋਂ, ਰਹਿੰਦਾ ਖੂੰਹਦਾ ਹੁਣ ਜਦੋਂ ਕਾਗਜ਼ ਪਾਉਣਾ ਪੈ ਗਿਆ ਲਿਆ ਕੇ ਬਾਈ ਕੋਠੇ 'ਤੇ ਛੱਤ 'ਤੇ ਕਾਗਜ਼ ਪਾਉਣਾ ਪੈ ਗਿਆ ਵੀ ਜਦੋਂ ਚਿਉਂ ਜਾਂਦੀਆਂ, ਲਾਈਟਰਾਂ ਵਾਲਿਆਂ ਦੇ ਕਾਗਜ਼ ਪਾਏ ਵੇ ਆ ਬਾਈ, ਮੋਮ ਜਾਮੇ ਪਾਏ ਵੇ ਆ, ਲਾਈਟਰ ਪਾਏ ਵੇ ਜਿਨ੍ਹਾਂ ਦੇ ਉਹਨਾਂ ਦੇ, ਅਤੇ ਮਾੜੇ ਬੰਦੇ ਨੂੰ ਤਾਂ ਪਾਉਣਾ ਹੀ ਪੈਣਾ ਹੈਗਾ। ਫਿਰ ਉਹਦੇ ਕੋਲ ਇੱਕ ਬਾਈ ਪੈਸੇ ਕਿੱਥੋਂ ਲਿਆਊਗਾ ਇੰਨੇ, ਇੰਨਾ ਮਹਿੰਗਾ ਕਾਗਜ਼ ਕਿੱਥੋਂ ਲੈ ਲੂਗਾ ਬਾਈ ਉਹ? ਇਹ ਕੰਮ ਨਾ ਕਰਿਆ ਕਰੋ ਵੀਰ ਬਣ ਕੇ। ਠੀਕ ਆ, ਤੁਸੀਂ ਵੀ ਤੁਹਾਡੀ ਵੀ ਦੁਕਾਨਦਾਰੀ ਆ ਵੀ ਚੱਲ ਥੋੜ੍ਹੇ ਘਣੇ ਪੈਸੇ ਤਾਂ ਚੱਲ ਯਾਰ ਬਚਾਉਣੇ ਬਚਾਉਣੇ ਆ, ਜੇ ਬਚੇ ਨਾ ਤੁਸੀਂ ਵੇਚੋਗੇ ਵੀ ਕਿਉਂ? ਇੰਨਾ ਵੀ ਨਾ ਕਰੋ ਬਾਈ ਵੀ ਅਗਲੇ ਦਾ ਗਲ ਹੀ ਵੱਢੀ ਜਾਓ ਯਾਰ। ਡੇਢ ਡੇਢ ਸੌ, ਇੱਕ ਸੌ ਅੱਸੀ ਅੱਸੀ ਰੁਪਈਏ, ਦੋ ਦੋ ਸੌ ਰੁਪਈਆ ਰੇਟ ਲਾਈ ਜਾਂਦੇ ਤੁਸੀਂ ਤਾਂ ਯਾਰ। ਮਾੜਾ ਮੋਟਾ ਤਾਂ ਸੋਚੋ ਯਾਰ, ਇੰਨਾ ਧੱਕਾ ਨਾ ਕਰੋ। ਇਹ ਜਿਹੜੇ ਆਪਾਂ ਮੰਨ ਕੇ ਚੱਲੋ ਕਿਸੇ ਦਾ ਗਲ ਘੁੱਟ ਕੇ ਕਮਾਈ ਕਰਦੇ ਹੁੰਦੇ ਆ ਨਾ, ਇਹ ਆਲੀ ਨਹੀਂ ਜਾਂਦੀ ਹੁੰਦੀ ਗੀ, ਇਹ ਬਹੁਤ ਔਖਾ ਕਰਦੀ ਹੁੰਦੀ ਆ ਬਾਈ, ਹੱਕ ਤੋਂ ਹੀ ਖੜਨੀ ਹੈ ਤਾਂ। ਇਸ ਕਰਕੇ ਵੀਰ ਬਣ ਕੇ ਇੰਨਾ ਧੱਕਾ ਨਾ ਕਰੋ। ਬਾਕੀ ਜੇ ਕਿਸੇ ਨੂੰ ਮੇਰੀ ਗੱਲ ਮਾੜੀ ਲੱਗੀ ਤਾਂ ਲੱਗੀ ਜਾਵੇ ਬਾਈ, ਸੱਚੀ ਗੱਲ ਤਾਂ ਮਾੜੀ ਲੱਗਦੀ ਹੁੰਦੀ ਆ।